ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਲਓ ਜੀ, ਟਾਈਮ ਨੱਠਿਆ ਜਾਂਦਾ। ਗੁਰੂ ਘਰ ਦੇ ਦਰਸ਼ਨ ਕਰਕੇ ਆਏ ਤੇ ਪਿਛਲੀ ਵੀਡੀਓ 'ਚ ਤੁਸੀਂ ਦੇਖ ਹੀ ਲਿਆ ਸੀਗਾ। ਟਾਈਮ ਇਸ ਹਿਸਾਬ ਨਾਲ ਦੌੜਿਆ ਜਾ ਰਿਹਾ ਵੀ ਬਸ ਹੁਣ ਤੇ ਟੈਨਸ਼ਨ ਪੈ ਗਈ ਦਿਮਾਗ 'ਚ ਵੀ ਸਵੇਰੇ ਸਾਜਰੇ ਉੱਠਣਾ ਹੈ, ਤਿਆਰੀ ਕਰਨੀ ਹੈ ਤੇ ਜਾਣਾ ਹੈ। ਤੇ ਪਰ ਹਾਲ ਸ਼ੋਪਿੰਗ ਸਾਡੀ ਹੋਈ ਨਹੀਂ ਸੀ ਹੈਗੀ। ਹੁਣ ਤੇ ਮੈਂ ਮਾੜਾ ਜਿਹਾ ਕੁ ਚਾਚਾ ਜੀ ਨੂੰ ਲੈ ਕੇ ਇੱਕ ਸ਼ੋਪਿੰਗ ਕਰਨ ਚੱਲਿਆ ਤੇ ਉਹਦੇ ਵਿੱਚ ਮੈਂ ਇਲੈਕਟ੍ਰੋਨਿਕ ਸਮਾਨ ਖਰੀਦਣਾ ਹੈਗਾ ਥੋੜ੍ਹਾ ਜਿਹਾ ਕੁ। ਜੇ ਬਣਦੀ ਹੋਈ ਗੱਲ ਤਾਂ ਜ਼ਰੂਰ ਖਰੀਦ ਲੈਣਾ ਸੀ। ਤੇ ਚਾਚਾ ਕਹਿੰਦਾ ਵੀ ਚੱਲ ਚੱਲੀਏ ਫਿਰ। ਤੇ ਪਾਪਾ ਜੀ ਨੂੰ ਆਰਾਮ ਕਰਨ ਲਾ ਤਾ ਜੀ ਵੀ ਤੁਸੀਂ ਰੈਸਟ ਕਰੋ, ਇਹ ਹੈਗੇ ਥੱਕੇ ਹੋਏ। ਇਹਨਾਂ ਨੇ ਹੁਣ ਅੱਜ ਆਪਣੀ ਰੈਸਟ ਕਰਕੇ ਐਨ ਪੂਰੀ ਥਕਾਵਟ ਉਤਾਰ ਲੈਣੀ ਆ। ਚਾਚਾ ਸਾਡਾ
ਫਰੈਸ਼ ਹੋਣਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਰੈਡੀ ਫॉर ਰੈਡੀ।
ਰੈਡੀ ਰੈਡੀ ਪੂਰੇ।
ਇਹ ਕਹਿੰਦਾ ਜਿੱਧਰ ਨੂੰ ਮਰਜ਼ੀ ਚੱਲ, ਹੁਕਮ ਕਰ, ਉਂਗਲੀ ਕਰ, ਕਹਿੰਦਾ ਕਿੱਧਰ ਨੂੰ ਜਾਣਾ ਹੈ।
ਆਪਾਂ ਤਾਂ ਰੈਡੀ। ਹਾਂ, ਸਹੀ ਗੱਲ ਹੈ। ਕਹਿੰਦੇ ਨਾ ਹੁਣ ਆਏ ਮੈਂ ਘੁੰਮਣਾ ਹੈ, ਕੋਈ ਸ਼ਾਪਿੰਗ ਕਰਨੀ ਹੈ, ਕੋਈ ਸਮਾਨ ਸਸਤਾ ਲੱਗਿਆ, ਕੋਈ ਵਧੀਆ ਚੀਜ਼ ਮਿਲ ਗਈ, ਸਸਤਾ ਵੀ ਨਹੀਂ, ਕੋਈ ਵਧੀਆ ਚੀਜ਼ ਮਿਲ ਗਈ, ਜ਼ਰੂਰ ਜ਼ਰੂਰ ਖਰੀਦਾਂਗੇ।
ਹਾਂ ਹਾਂ, ਇਹ ਵੀ ਗੱਲ ਠੀਕ ਹੈ।
ਹਾਂ ਹਾਂ,
ਚਾਚਾ ਸਾਡਾ ਜਿੰਦਾਬਾਦ। ਚੱਲੀਏ ਫਿਰ, ਚੱਲ ਆ ਚੱਲੀਏ ਪੱਥਰ।
ਚਲੋ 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 ਚਲੀਏ। ਠੀਕ ਹੈ ਬਾਈ, ਅਸੀਂ ਆਏ ਮੁੜ ਕੇ। ਠੀਕ ਹੈ ਨਾ, ਤੁਸੀਂ ਕਰੋ, ਥੋੜੀ ਚਾਹ ਫੜਾ ਕੇ ਜਾਣਾ, ਤੁਸੀਂ ਕਰੋ ਰੈਸਟ, ਏਸੀ ਠੰਡੀ ਠੰਡੀ ਲਓ, ਬਾਹਰ ਗਰਮੀ ਥੋੜੀ, ਬਾਕੀ ਸ਼ਾਮ ਫਿਰ ਨਿਕਲਦੇ, 2 ਘੰਟੇ ਬਾਅਦ ਫਿਰ ਨਿਕਲਦੇ ਬਾਹਰ, ਫਿਰ ਨਿਕਲਦੇ ਬਾਹਰ।
ਹਾਂ, ਇਹਨਾਂ ਨੂੰ ਨਾ ਚਾਹ ਚਾਹ ਫੜਾ ਕੇ ਜਾਣੀ ਇਹਨਾਂ ਨੂੰ ਮੈਂ ਹਾਲੇ ਇੱਕ ਮਿੰਟ। ਠੰਡੀ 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 ਲੋ ਹਵਾ। ਹਾਂ, ਫਿਰ ਨਿਕਲਦੇ ਬਾਕੀ, ਸਹੀ ਗੱਲ।
ਠੀਕ ਹੈ
ਚਲੋ ਚੱਲੀਏ ਫਿਰ, ਮੈਂ ਚਾਹ ਫੜਾ ਕੇ ਜਾਂਦਾ ਮੁੜ ਕੇ ਆ ਕੇ। ਲਓ ਜੀ, ਆਪਾਂ ਹੁਣ ਸ਼ਾਪਿੰਗ ਦੇ ਉੱਪਰ ਪਹੁੰਚ ਗਏ ਟਿਕਾਣੇ ਤੇ। ਆਪਾਂ ਨੇ ਇੱਕ ਐਪਲ ਫੋਨ ਆ ਜਿਹੜਾ ਪਰਚੇਜ਼ ਕਰ ਲਿਆ। ਟਾਈਮ ਲੱਗਿਆ ਹੀ ਨਹੀਂ ਹੈਗਾ ਵੀਡੀਓ ਬਣਾਉਣ ਦਾ।
ਫਿਰ ਚਾਚੇ ਨੇ ਖੜੇ ਲੈ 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 ਲੈ।
ਚਾਚੇ ਨੇ ਤਾਂ ਇੰਨੇ ਪੰਪ ਦਿੱਤੇ ਐ, ਇੰਨੇ ਪੰਪ ਦਿੱਤੇ ਮੈਨੂੰ ਵੀ ਮੇਰਾ ਢਿੱਡ ਆ ਜਿਹੜਾ ਨਾ ਡਬਲ ਹੋ ਗਿਆ ਪਹਿਲਾਂ ਨਾਲ ਤੇ। ਹਾਂ, ਆਪਣਾ ਢਿੱਡ ਘੱਟ ਕਰੀ ਜਾਂਦਾ, ਮੇਰਾ ਵਧਾਤਾ, ਮੇਰਾ ਢਿੱਡ ਕਰਤਾ ਇਹਨੇ ਦੇਸੀ ਭਾਸ਼ਾ ਵਿੱਚ। ਬਣ ਗਈ ਗੱਲ ਤੇ ਬਿੱਲ ਸ਼ਿਲ ਜਾ।
ਆ ਦੇ।
ਆਹਾ ਹਾ, ਇਹ ਬਣੀ ਟੌਰ ਜੀ।
ਹਾਂ,
ਓਕੇ, ਇਹ
ਓਕੇ, thank you.
ਕਿਆ ਕਹਿੰਦੇ, ਕਿੰਨੇ ਕੱਟੇ
ਇਹਦਾ ਕੱਟੇ ਲਈ ਤੇਰਾ 70,000।
ਯਾਰ ਚਾਚੇ ਯਾਰ, ਰੋਟੀ ਹੋ ਗਈ।
ਓਕੇ,
ਚੱਲ
ਬਾਏ।
ਬਣ ਗਈ ਗੱਲ। ਹਾਂ, ਅੱਛਾ, ਲਓ ਜੀ, ਚਲੋ ਹੁਣ ਜੇ ਇਹ ਸਾਡੀ ਕਿਸਮਤ ਵਿੱਚ ਤਾਂ ਹੈ ਇਹ ਤੇ।
ਬਣ ਗਈ ਗੱਲ, ਚੱਕ ਤੇ ਫੱਟੇ। ਆ ਕਵਰ ਵੀ ਨਾਲ ਦੇ ਦਿੱਤੇ ਨੇ।
ਓਕੇ, ਚਲੋ ਇਹ ਵੀ ਹੋ ਗਿਆ ਕੰਮ ਫਤਿਹ। ਹੁਣ ਇੱਕ ਹੋ ਹਾਂ, ਥੋੜ੍ਹਾ ਸਮਾਂ ਦੇਖਣਾ ਆਪਾਂ ਨੇ ਹੁਣ।
ਹੁਣ ਹੋਰ ਤੇ ਹੋਰ ਦੇ ਦੇ ਕੁਛ। ਆਪਾਂ ਇਹ ਨਾ ਅਸਾਂ ਰਸੀਦ।
ਅੱਛਾ, ਇਹ ਲੋੜ ਪੈ ਸਕਦੀ ਹੈ ਰਸਤੇ ਜਾਂਦੇ ਹੁੰਦੇ ਹੈ ਨਾ।
ਹਾਂ, ਕਿਤੇ ਕੁਛ ਸਕਦੇ ਹੋ।
ਠੀਕ ਹੈ। ਤੇ ਬਾਕੀ ਹੋਰ ਇਹਦੇ ਕੋਲ ਤੇ ਕੁਛ ਲੈਣੇ ਵਾਲਾ ਹੋਰ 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 ਕੁਛ ਨਹੀਂ ਹੈਗਾ ਇੱਦਾਂ ਦਾ।
ਬਾਏ ਬਾਏ, ਕੌਣ ਸੇ ਸਾਈ ਨਹੀਂ ਲੋਗੋਂ ਕੋ ਲੈ ਗਏ ਹੋਂਗੇ।
你好嘢啊！
你兩個都好嘢。
你好嘢啊！你咁樣咁
唔係，我啲唔講價，一嚟咧揀咧靚嘅賣，費事咪咪咪咪咪咪咪咪冇用啊！
ਇਹ ਲੈ।
咁叻嘅中國嘅中文講得咁犀利嘅。
我香港大，我差唔多40幾年香港。
哦，香港大。哦。
係啦。
俾晒你啲人做晒啦。
ਹਾਂ। ਹੁਣ ਆਪਾਂ ਨੇ ਅਡਾਪਟਰ ਵੀ ਖਰੀਦਣਾ ਵਧੀਆ ਜਿਹਾ ਕੋਈ। ਕਿਆ ਲੱਗੇ ਕੱਢਣ ਭਾਜੀ?
ਕਿਹੜਾ ਅਡਾਪਟਰ ਖਰੀਦਣਾ ਹੈ? ਓਏ, ਇੰਡੀਆ ਚੱਲਣਾ ਨਹੀਂ ਨਾ ਤੇਰਾ, ਇੰਡੀਆ ਚੱਲਣਾ ਨਹੀਂ ਹੈਗਾ ਉਹ।
ਅੱਛਾ, ਉਹ ਚੀਜ਼ ਉੱਧਰ ਦੇ ਖਰੀਦਣਾ।
ਇੰਨਾ ਸਹੀ ਉਹ ਦੂਜਾ ਨਾ।
ਠੀਕ ਹੈ, ਠੀਕ ਹੈ, ਠੀਕ ਹੈ।
ਬਾਏ। ਨਹੀਂ।
क्या हो गया? ਅੱਛਾ, ਓਕੇ। ਖਿੱਚ ਲਓ ਫੋਟੋਆਂ। ਲਓ ਜੀ, ਐਪਲ ਫੋਨ ਖਰੀਦ ਲਿਆ ਆਪਾਂ ਨੇ। ਨੈਕਸਟ ਪੋਜੀਸ਼ਨ ਦੇਖਦੇ ਹਾਂ ਕਿ ਕੀ ਬਣਦੀ ਹੈ ਫਿਰ। ਚਾਚੇ ਨੂੰ ਲੱਗ ਗਈ ਗਰਮੀ, ਕਹਿੰਦਾ ਲੈ ਲੈ ਪੱਖਾ। ਇੱਧਰ ਅੱਧੇ ਤੇ ਵੱਧ ਦੁਨੀਆ ਇਹ ਪੱਖਾ ਲਈ ਘੁੰਮਦੀ ਆ, ਪਰ ਰੱਖਣਾ ਕੋਲੇ ਪੈਣਾ ਇਹ।
ਹਵਾ ਥੋੜ੍ਹੀ ਆਉਂਦੀ ਨਹੀਂ।
ਵਾ ਐਂ ਜੇ ਰੱਖ ਕੇ ਨਾ, ਰੱਖ ਕੇ ਕੰਨ ਦੇ ਕੋਲ ਨੂੰ ਸੌਂ ਜਾ ਬਸ, ਆਰਾਮ ਕਰ।
ਮੱਛਰ ਨਹੀਂ ਆਉਂਦਾ, ਮੱਛਰ ਨਹੀਂ ਆਉਣਾ, ਮੱਛਰ ਨਹੀਂ ਆਉਣਾ।
ਰੱਖ ਦੇ, ਰੱਖ ਦੇ, ਰੱਖ ਦੇ ਚਾਚੇ। ਅੱਛਾ, ਬੜੇ ਵੀ ਹੈਗੇ, ਛੋਟੇ ਵੀ ਹੈਗੇ ਆ। ਆਹ ਦੇਖੀ ਮਾੜਾ ਜਿਹਾ ਕਿ ਦੂਆ ਜਿਹੜਾ ਆ ਏ। ਹਾਂ। ਇਹਦੀ ਜ਼ਿਆਦਾ ਹੋਊਗੀ ਵਾ ਹਵਾ।
ਇਹਦੀ ਹਵਾ
ਹਾਂ, ਇਹ ਹਵਾ ਜ਼ਿਆਦਾ ਮਾਰਦਾ। ਇਹਦਾ ਬੈਕਅਪ ਕਿੰਨਾ ਇਹਦਾ, ਪੁੱਛੀਂ ਮਾੜਾ ਜਿਹਾ ਕਿ ਬੈਕਅਪ।
ਬੈਕਅਪ ਕੀ ਹੁੰਦਾ?
ਉਹ ਯਾਰ, ਬੈਟਰੀ ਕਿੰਨਾ ਟਾਈਮ ਚੱਲੂਗੀ ਜੇ ਇੱਕ ਵਾਰ ਚਲਾ ਕੇ ਫੁੱਲ ਚਾਰਜ ਕਰੀ ਵੀ ਇਹਦੀ? ਕਿੰਨਾ ਟਾਈਮ ਚੱਲਦਾ ਰਹਿੰਦਾ ਪੱਖਾ? ਪੂਰੀ ਆਵਾਜ਼ ਹੈ, ਹਾਂ। ਦੇਖੀ, ਪੁੱਛੀਂ।
差個電咧用到幾耐？
大風個半鐘啦，細風又5個鐘。
ਕਹਿੰਦਾ ਜੇ ਛੋਟਾ ਪੱਖਾ ਚਲਾਉਂਗੇ ਤਾਂ 5 ਘੰਟੇ ਦੇ ਲਾਗੇ ਤਾਗੇ।
ਹਾਂ।
ਜੇ ਵੱਡਾ ਕੱਢੂਗਾ ਤਾਂ 1.5 ਘੰਟਾ।
ਚਾਰਜਿੰਗ ਕਰਨੇ ਨੂੰ ਕਿੰਨਾ ਟਾਈਮ ਲੱਗੂ ਜੇ ਖਾਲੀ ਹੋ ਗਿਆ ਮੰਨ ਲਓ?
ਕਿੰਨਾ ਟਾਈਮ ਲੱਗਦਾ ਚਾਰਜ ਨੂੰ ਇਹਨੂੰ?
ਬੈਟਰੀ ਪੈਂਦੀ ਹੈ।
ਨਹੀਂ, ਦੂਜੀ ਵਾਲੀ। ਹਾਂ, ਚਾਰਜਰ।
ਚਾਰਜਰ ਆ।
3-4 ਘੰਟੇ ਦਾ ਚਾਰਜ।
ਨਹੀਂ, ਨਹੀਂ, ਚੱਲੂ ਤਾਂ 5 ਘੰਟੇ ਵੀ, ਚਾਰਜ ਹੋਣ ਨੂੰ ਕਿੰਨਾ ਟਾਈਮ ਲਾਊਗਾ?
ਉਹ ਹੋਣਾ ਪਤਾ ਉਹਨੂੰ, ਉਹਨੂੰ ਪਤਾ ਹੋਊਗਾ।
叉電要叉幾耐？
2個鐘。
2 ਘੰਟੇ।
2 ਘੰਟੇ ਚਾਰਜ ਹੋ ਕੇ 4 ਘੰਟੇ ਚੱਲੂ।
4個鐘。
1300।
How much price?
130।
大風半個鐘。
1300 ਰੁਪਏ ਦਾ ਕਹਿੰਦਾ। ਉਹ ਫਿਰ ਚੁੰਗਿੰਗ ਬਹੁਤ ਸਸਤਾ ਦਾ।
ਅੱਧਾ ਘੰਟਾ ਚੱਲੂਗਾ ਫੁੱਲ।
ਚੁੰਗਿੰਗ ਸਸਤਾ ਦੇ ਇਹਦੇ ਨਾਲ ਤੇ।
ਫੁੱਲ ਸਪੀਡ ਤੇ ਅੱਧਾ ਘੰਟਾ।
ਫੁੱਲ ਸਪੀਡ ਘੰਟਾ ਚੱਲਣਾ ਹੈ ਨਾ। ਠੀਕ ਹੈ, ਚਲੋ ਅੱਗੇ ਦੇਖਦੇ ਹਾਂ।
ਚੱਲੀਏ ਆਪਾਂ ਆਪਣੇ ਪੈਸੇ ਉੱਤੇ।
ਮੈਂ ਪੱਖੇ ਤਾਂ ਉਹ ਵੀ ਲੱਗੇ ਹੋਏ ਆ, ਦੇਖੋ ਕਿੰਨੀ ਸਪੀਡ ਆ ਉਹ।
ਆਹ ਦੇਖੋ, ਠੀਕ ਨਹੀਂ?
ਹਾਂ।
ਰਾਤ ਨੂੰ ਕੋਈ ਸਾਈਕਲ ਸੂਕਲ ਚਲਾਉਣੀ ਹੈ ਜਾਂ ਬੰਦਾ ਤੁਰਿਆ ਜਾਂਦਾ, ਉਹਦੇ ਪਿੱਠ ਪਿੱਛੇ ਲਾ ਲੈਣਾ।
ਆ ਪਿੱਠ ਪਿੱਛੇ ਲਾ ਲਾ, ਸਾਈਕਲ ਦਾ ਮੂਹਰੇ ਵੀ ਲੱਗ ਸਕਦਾ ਇਹ।
ਹਾਂ ਹਾਂ, ਵੇਖੀ ਕਿ ਬੰਦੇ ਪਤਾ ਨਹੀਂ ਲੱਗੇ।
ਇਹਦੀ ਕਿਆ ਕਿਆ ਪ੍ਰਾਈਸ ਸ਼ੋ ਕਰਿਆ ਮੈंने? ਨਹੀਂ, ਫਿਰ ਇਹ ਬੈਟਰੀ ਪੈਂਦੀ, ਕਿਆ ਪੈਂਦਾ ਹੈ?
48 ਡਾਲਰ ਚਾਰਜ।
ਚਾਰਜੇਬਲ ਆ। $48 ਦਾ ਬਹੁਤ ਜ਼ਿਆਦਾ ਮਹਿੰਗਾ ਦੱਸਤਾ ਯਾਰ ਇਹਨਾਂ ਬਾਬੇ ਯਾਰ।
ਹਾਂ,
ਫੋਨ ਆ ਗਿਆ ਮੈਨੂੰ, ਇਹ ਨਹੀਂ ਪਤਾ ਕਿਹਦਾ ਆ ਗਿਆ ਹੁਣ। ਹੈਲੋ।
ਲੱਗੇ ਹੋਏ। ਇਹ ਸੇਫਟੀ ਸ਼ੂਜ਼ ਆ, ਸੇਫਟੀ ਸੇਫਟੀ ਵਾਲੇ।
ਸੇਫਟੀ ਆ, ਸੇਫਟੀ ਸ਼ੂਜ਼, ਹਾਂ।
ਇਹ ਇੱਥੇ ਨਾ ਜਿਹੜਾ ਕੋਈ ਕੰਸਟਰਕਸ਼ਨ ਦਾ ਕੰਮ ਕਰਦਾ ਹੈ, ਜ਼ਰੂਰੀ ਆ,
ਹਾਂ, ਉਹਨੂੰ ਪਾਉਣਾ ਜ਼ਰੂਰੀ ਆ, ਇਹ ਕੰਪਲਸਰੀ ਆ।
ਕੰਪਲਸਰੀ ਆ।
ਮੈਂ ਉੱਥੇ ਜਿਹੜੇ ਤੁਹਾਨੂੰ ਚੱਪਲਾਂ ਦੇਖਣ ਨੂੰ ਕਹਿੰਦਾ ਇੱਕ ਲੇਡੀਜ਼ ਵਾਸਤੇ।
ਚੌਂਕੇ ਹੁਣ ਜਾਂਦੇ ਰਹੇ ਸਾਡੇ ਚੌਂਕੇ ਹੁਣ ਜਾਂਦੇ ਰਹੇ, ਦੇਖਾਂਗੇ
ਹੈਂ, ਦੇਖਣ ਜੇ ਉੱਥੇ ਪ੍ਰਾਈਜ਼ ਆਪਾਂ ਨੇ ਜਦ ਪਤਾ ਕਰ ਲਿਆ ਹੁੰਦਾ ਤਾਂ ਇੱਥੇ ਦੇ ਪ੍ਰਾਈਜ਼ ਦੇ ਵਿੱਚ ਆਪਾਂ ਨੂੰ ਥੋੜ੍ਹਾ ਜਿਹਾ ਪਤਾ ਲੱਗ ਜਾਣਾ ਸੀਗਾ। ਚੱਕਰ ਆਹ ਸੀਗਾ ਨਾ ਵੀ ਉੱਧਰ ਤੁਸੀਂ ਮੈਨੂੰ ਪਤਾ ਹੀ ਨਹੀਂ ਕਰਨ ਦਿੱਤਾ, ਫੇਰ ਛੱਡ ਦਿਓ।
ਯਾਰ। 5 ਡਾਲਰ ਦਾ ਫਰਕ ਹੁੰਦਾ ਹੈ।
ਅੱਛਾ, ਚਲੋ ਉੱਥੇ ਦੇਖਦੇ ਹਾਂ ਚੱਲ ਕੇ ਮਾੜਾ ਜਿਹਾ ਉਹ ਪਰਲੇ ਪਾਸੇ।
ਇੰਡੀਆ ਵਾਲੇ ਬੰਦੇ ਆ ਨਾ, ਯਾਰ ਕੰਪੇਅਰ ਵੀ ਜ਼ਿਆਦਾ ਲੱਗਣਾ ਕਰਨਾ ਇੰਨੇ ਦਾ ਵੀ।
ਇੰਡੀਆ ਵਾਲੇ ਬੰਦੇ ਜਿਹੜੇ ਉਹ ਯਾਰ ਕਰਨਾ ਪੈਂਦਾ ਚਾਚੇ ਸਾਨੂੰ ਯਾਰ। ਅਸੀਂ ਸੋਚਦੇ ਵੀ ਉਹ ਲੈ ਕੇ ਤਾਂ ਜਾਈਏ, ਪਰ ਬਹੁਤਾ ਮਹਿੰਗਾ ਨਾ ਲੈ ਜਾਈਏ, ਕੋਈ ਸਾਨੂੰ ਬੁੱਧੂ ਦੱਸਣ ਲੱਗ ਜਾਵੇ, ਬੁੱਧੂ ਯਾਰ ਤੁਸੀਂ ਤਾਂ।
ਉਹਦੀ ਪਹਿਲਾਂ ਵੀਡੀਓ ਦੇਖੀ ਜੀ, ਉਹ ਮੰਜੇ ਵਾਲੀ ਵੀਡੀਓ।
ਮੌਸਮ ਠੰਡਾ ਹੋ ਗਿਆ।
ਬਾਅਦ ਚ ਪੁੱਛ ਲਿਆ ਮੈਂ, ਪਤਾ ਨਹੀਂ ਬਟੂਆ ਕਿੱਥੇ ਗਿਆ। ਮੈਨੂੰ ਕਹਿੰਦਾ ਚਾਚੇ ਸਾਹਬ ਕੇ ਪਾ ਵੀ ਲਿਆ ਕਿ ਨਹੀਂ ਪਾ ਲਿਆ? ਜਦ ਬਾਅਦ ਚ ਦੇਖਿਆ, ਉਹ ਸਾਲਾ ਸਾਈਡ ਤੇ ਪਿਆ।
ਸੀ ਵਿਊ ਇਸ ਸਮੇਂ ਪਹੁੰਚ ਗਏ ਦੁਬਾਰੇ ਅਸੀਂ, ਮਤਲਬ ਕਿ ਸੀ ਵਿਊ ਦੇਖਣ। ਤੇ ਇਸ ਸਮੇਂ ਜਿਹੜੀ ਲਾਈਟਿੰਗ ਹੈਗੀ ਆ ਬੜੀ ਜ਼ਬਰਦਸਤ ਹੈਗੀ ਆ। ਪਾਰਲੇ ਪਾਸੇ ਹਾਂਗਕਾਂਗ ਹੈ ਤੇ ਇਸ ਸਮੇਂ ਜਦੋਂ ਮਤਲਬ ਨਾ ਗੱਲ ਨਾਲ ਦੀ ਨਾਲ ਆ ਜਿਹੜੇ ਲੋਕ ਆਹ ਦੇਖੋ ਵਿੱਚ ਫੈਰੀ ਜਾ ਰਹੀ ਹੈ, ਫੈਰੀ ਜੁਆਇਨ ਕਰਦੇ ਨੇ।
드론 아니야? 드론인 것 같은데.
ਇਹਨਾਂ ਦੇ ਵਿੱਚ ਖਾਣਾ ਦਾਣਾ, ਮਤਲਬ ਕਿ ਬਾਰ ਸਿਸਟਮ ਵਗੈਰਾ ਕਾਫੀ ਕੁਛ ਹੁੰਦਾ ਹੈ। ਲੋਕ ਇੰਜੋਇਮੈਂਟ ਕਰਦੇ ਨੇ ਮਤਲਬ ਪੂਰੀ। ਅਤੇ ਬਹੁਤ ਸੋਹਣਾ ਵਿਊ, ਮੇਰੀਆਂ ਅੱਖਾਂ ਨਾਲ ਦੇਖਣ ਦਾ
드론이야, 드론. 딱 봐도 드론이구만.
ਕੋਈ ਹੋਰ ਹੈ, ਬਟ ਕੈਮਰੇ ਦੇ ਵਿੱਚ ਕੁਛ ਹੋਰ ਤਰੀਕੇ ਦਾ ਨਜ਼ਰ ਆਉਂਦਾ ਹੋਣਾ। ਮੈਨੂੰ ਹੁਣ ਇਹ ਨਹੀਂ ਪਤਾ ਲੱਗਣਾ ਵੀ ਤੁਹਾਨੂੰ Properly ਸਮਝ ਆਊਗਾ ਕਿ ਨਹੀਂ ਆਊਗਾ।
세계 발견 한번 해보자.
ਪਰ ਇਸ ਸਮੇਂ ਦੁਨੀਆ ਬਹੁਤ ਹੈ ਜਿਹੜੀ ਬਿਲਕੁਲ ਇਹਦੇ ਸੀ ਵਿਊ ਦੇ ਬਿਲਕੁਲ ਮਤਲਬ ਸਮੁੰਦਰ ਦੇ ਕੰਢੇ ਕੰਢੇ ਘੁੰਮ ਰਹੀ ਆ।
ਲਓ ਜੀ, ਹੁਣ 8 ਵੱਜ ਚੁੱਕੇ ਆ ਤਕਰੀਬਨ। ਹੁਣ ਲਾਈਟਿੰਗ ਸ਼ੁਰੂ ਹੋਣੀ ਹੈ ਤੇ ਮਿਊਜ਼ਿਕ ਵੀ ਚੱਲਣਾ ਚਾਹੀਦਾ ਸੀ, ਪਰ I don't know ਵੀ ਕਿਉਂ ਨਹੀਂ ਚੱਲ ਰਿਹਾ। ਆਏ ਉਹ ਲਾਈਟ ਲੱਗ ਗਈ, ਲਾਈਟਿੰਗ ਵਗੈਰਾ, ਲੰਬੀ ਲਾਈਟਿੰਗ ਦਿਖਣ ਲੱਗ ਗਈ। ਮਿਊਜ਼ਿਕ ਨਹੀਂ ਹਾਲ ਪਲੇ ਹੋ ਰਿਹਾ, ਪਤਾ ਨਹੀਂ ਹੁਣ ਕੀ ਦਿੱਕਤ ਹੈਗੀ ਕੀ ਨਹੀਂ, ਲੇਕਿਨ ਚੱਲਣਾ ਚਾਹੀਦਾ ਸੀਗਾ। ਲਾਈਟਿੰਗ ਵਗੈਰਾ ਹੋਣ ਲੱਗ ਗਈ ਵੀ, ਉਹ ਵੀ ਸਲੋ ਲਾਈਟਿੰਗ ਹੈ। ਪੂਰੀ ਜ਼ਬਰਦਸਤ ਲਾਈਟਿੰਗ ਹੁੰਦੀ ਹੈ ਇੱਥੇ ਜਿਹੜੀ ਹੁੰਦੀ ਆ 8 ਵਜੇ ਤੋਂ ਐਨ। ਹੁਣ ਪਤਾ ਨਹੀਂ ਤੇ ਉੱਦਾਂ ਫੈਰੀ ਵਗੈਰਾ ਵਧੀਆ ਐਨ ਮਤਲਬ ਸਜਾਈਆਂ ਹੋਈਆਂ ਘੁੰਮ ਰਹੀਆਂ ਨੇ ਤੇ ਮਿਊਜ਼ਿਕ ਵੀ ਪਲੇ ਹੁੰਦਾ ਹੁੰਦਾ, ਪਰ ਆ ਸਾਡੀ ਕਿਸਮਤ ਹੈ ਸ਼ਾਇਦ, ਪਤਾ ਨਹੀਂ ਢਿੱਲੀ ਆ। ਆਹ ਲੱਗ ਗਈ ਲਾਈਟਿੰਗ, ਲਾਈਟਿੰਗ ਵੀ ਇਹਦਾ ਲੱਗ ਗਈ ਚੱਲਣ ਉੱਪਰ ਥੋੜ੍ਹੀ ਜਿਹੀ ਲੇਜ਼ਰ ਲਾਈਟਿੰਗ ਆ ਜਾ ਰਹੀ ਹੈ ਫੈਰੀ ਦੌੜੀ। ਮਿਊਜ਼ਿਕ ਸਿਸਟਮ ਨਹੀਂ ਜੀ ਚੱਲਿਆ ਹੈਗਾ, ਬਟ ਮਿਊਜ਼ਿਕ ਸਿਸਟਮ ਬਹੁਤ ਚੱਲਦਾ ਇੱਥੇ। ਇਕੱਲੇ ਇਕੱਲੇ ਨੇ ਮਤਲਬ ਆਪਣਾ ਪ੍ਰਦਰਸ਼ਨ ਦਿਖਾਉਣਾ ਸੀਗਾ ਲਾਈਟਿੰਗ ਦੇ ਨਾਲ, ਫਿਰ ਮਿਊਜ਼ਿਕ ਸਿਸਟਮ ਚਲਾਉਣਾ ਸੀ। ਹੁਣ ਪਤਾ ਨਹੀਂ ਕੀ ਦਿੱਕਤ ਹੈ, ਕੋਈ ਹੈ ਕੋਈ। ਕੱਲ੍ਹ ਅਸੀਂ ਸੋਚਿਆ ਸੀ ਕਿਤੇ ਲੇਟ ਹੋ ਗਏ ਅਸੀਂ ਕੱਲ੍ਹ, ਪਰ ਬਟ ਅੱਜ ਵੀ ਉਹੀ ਕੰਮ ਹੈ, ਹੋਇਆ ਨਹੀਂ ਹੈ, ਗੱਲ ਬਣੀ ਨਹੀਂ ਹੈਗੀ। ਚੱਲ ਪਏ ਤਕਰੀਬਨ ਸਾਰੀਆਂ ਬਿਲਡਿੰਗਾਂ ਦੇ ਉੱਪਰ ਤੇ ਲਾਈਟਿੰਗ ਤਾਂ ਹੋ ਗਈ ਸ਼ੁਰੂ, ਰੁਕ ਗਈ। ਅੱਛਾ, ਇਹ ਵੈਸੇ ਹੀ ਇੱਕੋ ਬੰਦਾ ਆਪਰੇਟ ਕਰ ਰਿਹਾ, ਇਹ ਸੇਮ ਟਾਈਮ ਕੱਲੀ ਕੱਲੀ ਬਿਲਡਿੰਗ ਦੇ ਉੱਪਰ ਤੇ ਬੰਦ ਹੋ ਜਾਂਦਾ। ਆਹ ਹਾਂ ਹਾਂ, ਇਹ ਲੈ ਮੈਂ ਫੜ ਲਈ ਗੱਲ ਹੁਣ ਇਹ ਵੀ ਸੇਮ ਟਾਈਮ ਇਹ ਇੱਕੋ ਪਰਸਨ ਲੱਗਿਆ ਮੈਨੂੰ ਲੱਗਦਾ ਯੂਜ਼ ਕਰਨ ਸਾਰਿਆਂ ਨੂੰ, ਵੀ ਮਤਲਬ ਲਾਈਟਿੰਗ ਦਿਖਾ ਕੇ ਲੋਕਾਂ ਨੂੰ ਆਕਰਸ਼ਿਤ ਕਰਨਾ ਹੈ ਨਾ, ਕੁਛ ਲੱਗਦਾ। ਚਲੋ ਵੈਸੇ ਇੰਨਾ ਇਹ ਗੱਲ ਮੰਨਣਾ ਵੀ ਇਸ ਸਮੇਂ ਜਿਹੜਾ ਦ੍ਰਿਸ਼ ਹੈ ਉਹ ਤੁਹਾਨੂੰ ਪਤਾ ਨਹੀਂ ਚੰਗਾ ਲੱਗਦਾ ਨਹੀਂ ਲੱਗਦਾ, I don't know, but ਮੈਨੂੰ ਐਨ ਪੂਰਾ ਨਜ਼ਾਰਾ ਆ ਰਿਹਾ ਇਸ ਸਮੇਂ ਦੇਖਣ ਦਾ, ਕਿਉਂਕਿ ਜਿਹੜੇ ਕੈਮਰੇ ਆ ਭਾਈ ਉਹ ਗੱਲ ਨਹੀਂ ਫੜ ਸਕਦੇ ਜਿਹੜੀਆਂ ਆਪਣੀਆਂ ਅੱਖਾਂ ਫੜ ਸਕਦੀਆਂ ਗੱਲ। ਇੱਧਰ ਵੀ ਲਾਈਟਿੰਗ ਬਲ ਗਈ, ਆਹ ਬੰਦ ਹੋਣ ਲੱਗ ਗਿਆ, ਆਹ ਚੱਲ ਪਿਆ, ਦੇਖ ਸਕਦੇ ਤੁਸੀਂ ਸਾਹਮਣੇ ਜਿਸ ਸਾਈਡ 'ਤੇ ਅਸੀਂ ਖੜ੍ਹੇ ਹਾਂ ਇਹ ਇੱਕ ਨਾਲ ਘੁੰਮ ਰਿਹਾ ਸਾਰਾ ਸਿਸਟਮ। ਇਹ ਹੋ ਸਕਦਾ ਸ਼ੁਰੂ।
不是那个位置，大概是那个绿不鸡那个位置。还有 LG 这没有。